ਨੀਟ ਘੁਟਾਲੇ ਦਾ ਦੇਸ਼ ਦੇ ਸਟੂਡੈਂਟਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। NDA ਸਰਕਾਰ।
ਜਿਹੜਾ ਤੁਸੀਂ ਆਹ ਪੁਤਲਾ ਫੂਕਿਆ, ਕੀ ਕਾਰਨ ਕੀ ਸੀ?
ਦੇਖੋ, ਜੋ ਪਿਛਲੇ ਦਿਨੀਂ ਨੀਟ ਦੇ ਐਗਜ਼ਾਮ ਦੇ ਵਿੱਚ ਬਹੁਤ ਵੱਡਾ ਘੁਟਾਲਾ ਹੋਇਆ, ਉਹ ਬੱਚੇ ਵਿਚਾਰੇ ਜਿਨ੍ਹਾਂ ਨੇ ਸਾਲਾਂ ਬੱਧੀ ਆਪਣੀ ਮਿਹਨਤ ਕੀਤੀ ਔਰ ਪੈਸੇ ਦਾ ਵੀ ਇੰਨਾ ਖਰਚ ਹੋਇਆ ਤੇ ਉਹ ਪਿੱਛੇ ਰਹਿ ਗਏ ਔਰ ਦੂਸਰੇ ਬੱਚੇ ਜਿਹਨਾਂ ਨੇ ਆਪਣਾ ਪੇਪਰ ਜਦ ਲੀਕ ਹੋਇਆ ਤੇ ਉਹ ਅੱਗੇ ਆ ਗਏ। ਇਹ ਬਿਲਕੁਲ ਸਟੂਡੈਂਟ ਨਾਲ ਬੇਇਨਸਾਫੀ ਹੋਈ ਆ। ਉਹਦੇ ਸੰਬੰਧ ਵਿੱਚ ਆਹ ਸਾਰਾ ਯੂਥ ਜਿਹੜਾ ਇਹਨਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਵੀ ਆ ਔਰ ਮਤਲਬ ਚਾਹੁੰਦੇ ਕਿ ਉਹਨਾਂ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਮਤਲਬ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਵਿਦਿਆਰਥੀ ਇਹਨਾਂ ਤਰੱਕੀ ਕਰਦੇ, ਉਸ ਤੋਂ ਬਾਅਦ ਕੁਝ ਜਿਹੜੇ ਗੈਰ ਪੜ੍ਹੇ ਤੋਂ ਜਿਹੜੇ ਪਾਸ ਹੋ ਜਾਂਦੇ ਆ, ਤੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਤਾਂ ਪੂਰੇ ਸਮਾਜ ਦੇ ਨਾਲ ਖਿਲਵਾੜ ਆ ਔਰ ਜੇ ਬੱਚੇ ਜਿਹੜੇ ਪੜ੍ਹੇ ਹੋਏ ਆ ਉਹ ਅੱਗੇ ਨਹੀਂ ਆਉਣਗੇ, ਜਿਹੜੇ ਬੱਚਿਆਂ ਨੇ ਮਤਲਬ ਪੜ੍ਹੇ ਨਹੀਂ ਉਹਨਾਂ ਨੇ ਕੀ ਡਾਕਟਰ ਬਣ ਕੇ ਕੀ ਕਰਨਗੇ ਜਾਂ ਕੋਈ ਚੰਗੇ ਅਹੁਦੇ ਤੇ ਜਾ ਕੇ ਕੀ ਕਰਨਗੇ ਜਦੋਂ ਉਹਨਾਂ ਦੀ ਪੜ੍ਹਾਈ ਕੋਈ ਨਹੀਂ ਔਰ ਨੌਲੇਜ ਕੋਈ ਨਹੀਂ। ਤੇ ਇਹਦੇ ਵਿੱਚ ਪੰਜਾਬ ਦੇ ਨਾਲ ਨਹੀਂ ਪਰ ਪੂਰੇ ਸਮਾਜ ਦੇ ਨਾਲ ਜਿਹੜਾ ਵਾ ਖਿਲਵਾੜ ਹੋ ਰਿਹਾ।
ਪੱਡਾ ਸਾਹਿਬ, ਦੇਸ਼ ਅੰਦਰ ਐਡਾ ਵੱਡਾ ਘੁਟਾਲਾ ਹੋ ਰਿਹਾ ਵਾ, ਉਹ ਵੀ ਸਿੱਖਿਆ ਨੂੰ ਲੈ ਕੇ, ਤੇ ਤੁਸੀਂ ਕੀ ਸੋਚਦੇ ਹੋ, ਆਪਣਾ ਦੇਸ਼ ਕਿੱਧਰ ਜਾ ਰਿਹਾ ਹੈ?
ਆਪਣਾ ਦੇਸ਼ ਵੇਖੋ, ਜਦੋਂ ਮਤਲਬ ਸਾਡੀ ਸਿੱਖਿਆ ਕਮਜ਼ੋਰ ਹੋਏਗੀ ਤੇ ਸਾਡਾ ਸਾਰਾ ਸਮਾਜ ਕਮਜ਼ੋਰ ਹੋਏਗਾ। ਰਹਿੰਦਾ ਖੁੰਦਾ ਮਤਲਬ ਜਿਹੜੇ ਬੱਚੇ ਸਾਡੇ ਪੜ੍ਹ ਵੀ ਜਾਂਦੇ ਆ ਉਹ ਬਾਹਰ ਤੁਰੇ ਜਾ ਰਹੇ ਆ। ਇਹਦੇ ਨਾਲ ਸਾਡਾ ਪੂਰੇ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਸਰਕਾਰ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ, ਸਰਕਾਰ, ਪੰਜਾਬ ਸਰਕਾਰ ਜੋ ਸਾਡਾ ਭਗਵੰਤ ਮਾਨ ਦੀ ਬਣੀ ਹੈ, ਉਹਨਾਂ ਦਾ ਦੋ ਤਿੰਨ ਕੰਮ, ਮੁੱਢਲੇ ਕੰਮ ਹੀ ਇਹ ਸੀ ਐਜੂਕੇਸ਼ਨ ਔਰ ਹੈਲਥ, ਮਤਲਬ ਉਹਦੇ ਬਾਰੇ ਬਹੁਤ ਵਧੀਆ ਕੰਮ ਕਰ ਰਹੇ ਆ। ਟਾਈਮ ਜ਼ਰੂਰ ਲੱਗਦਾ ਲੇਕਿਨ ਪੰਜਾਬ ਅੱਗੇ ਨੂੰ ਜਾ ਰਿਹਾ ਐਜੂਕੇਸ਼ਨ ਦੇ ਵਿੱਚ।
ਪੱਡਾ ਸਾਹਿਬ, ਜੇਕਰ ਗੱਲ ਕਰੀਏ ਆਪਾਂ ਕਪੂਰਥਲੇ ਹਲਕੇ ਦੀ, ਹਲਕੇ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਵੇਲੇ?
ਹਲਕੇ ਦੀ ਰਾਜਨੀਤੀ ਠੀਕ ਆ, ਦੇਖੋ ਟਾਈਮ ਲੱਗੇਗਾ ਸਾਰਾ ਕੁਛ ਠੀਕ ਹੋਣ ਲਈ। ਪਿਛਲੇ ਟਾਈਮ ਦੇ ਵਿੱਚ ਸਾਡੀ ਪਾਰਟੀ ਥੋੜਾ ਜਿਹਾ ਮੈਂ ਕਹਿੰਦਾ ਕਿ ਜ਼ਿਆਦਾ ਜ਼ਿਆਦਾ ਇਹਨਾਂ ਨੇ ਲੋਕਾਂ ਨੂੰ ਸਹੂਲਤਾਂ ਦੇ ਦਿੱਤੀਆਂ ਤੇ ਉਹ ਤੋਂ ਲੋਕੀ ਹੋਰ ਜ਼ਿਆਦਾ ਐਕਸੈਪਟ ਕਰਨ ਦੀ
ਤੁਸੀਂ 17 ਦੀ ਇਲੈਕਸ਼ਨ ਲੜੀ ਸੀਗੀ ਤੇ 20,000 ਪਲੱਸ ਵੋਟ ਦਿੱਤੀ ਸੀ ਤੇ ਅੱਜ 24 ਦੀ ਇਲੈਕਸ਼ਨ 'ਚ ਮੈਂ ਵੋਟ 10-12 ਹਜ਼ਾਰ ਰਹਿ ਗਈ। ਕੀ ਦੇਖਦੇ ਹੋ, ਕੀ ਫਰਕ ਪਿਆ ਹੈ?
ਦੇਖੋ, ਜਿਹੜੀ ਗੱਲ ਸੱਚ ਨੂੰ ਸੱਚ ਕਹਿਣਾ ਚਾਹੀਦਾ। ਇਹ ਮੇਰਾ ਖਿਆਲ ਹੈ ਕਿ ਸਾਡੇ ਵਰਕਰਾਂ ਵਿੱਚ ਕੁਝ ਕਮੀਆਂ ਰਹੀਆਂ ਹੋਣਗੀਆਂ ਤੇ ਉਹਨਾਂ ਨੂੰ ਅਸੀਂ ਸੁਧਾਰ।
ਵਰਕਰ ਕੇ ਲੀਡਰਾਂ 'ਚ?
ਹਾਂਜੀ।
ਵਰਕਰ ਕੇ ਲੀਡਰਾਂ 'ਚ?
ਪਰ ਲੀਡਰ ਪਹਿਲਾਂ ਹੁੰਦੇ ਨੇ, ਵਰਕਰਾਂ ਦੇ ਵਿਚਾਰੇ ਨੇ ਉਹਨਾਂ ਨਾਲ ਚੱਲਣਾ ਨਾ। ਲੀਡਰਾਂ ਨੇ ਤੇ ਸਿਹਤ ਲੀਡਰਾਂ ਦੇਣੀ ਹੈ, ਜੇ ਸਾਡੇ ਲੀਡਰ ਚੰਗੇ ਨਹੀਂ ਹੋਣਗੇ ਤੇ ਇਹਦਾ ਮਤਲਬ ਇਹ ਉਹਨਾਂ ਤੇ ਕੋਈ ਕਮੀ।
ਕਿਉਂਕਿ ਹਲਕੇ ਕਪੂਰਥਲੇ 'ਚ ਵਰਕਰ ਘੱਟ ਤੇ ਆਪ ਦੇ ਲੀਡਰ ਜ਼ਿਆਦਾ ਨੇ।
ਆਹ ਦੇਖੋ, ਤੁਸੀਂ ਪ੍ਰੈਸ ਤੋਂ ਤੁਹਾਨੂੰ ਪਤਾ ਹੀ ਆ, ਇਹ ਥੋੜਾ ਜਿਹਾ ਇੱਥੇ ਨਾ ਫੋਟੋ ਲਵਾਉਣ ਦਾ ਉਹ ਟ੍ਰੈਂਡ ਚੱਲਿਆ ਹੋਇਆ, ਇਹ ਕੰਮ ਘੱਟ ਕਰਦੇ ਨੇ, ਫੋਟੋ ਜ਼ਿਆਦੀਆਂ ਲਵਾਉਂਦੇ ਆ, ਇਸ ਕਰਕੇ ਨੁਕਸਾਨ ਹੋਇਆ।
ਹਾਂਜੀ ਮੋਮੀ ਸਾਹਿਬ, ਅੱਜ ਤੁਸੀਂ ਯੂਥ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਵਾ, ਜਿਹੜਾ ਪੁਤਲਾ ਫੂਕਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਜੋ ਅਸੀਂ ਕਪੂਰਥਲਾ ਆਮ ਆਦਮੀ ਪਾਰਟੀ ਦੀ ਯੂਥ ਦੀ ਟੀਮ ਹੈ, ਇਹਦੇ ਵੱਲੋਂ ਜੋ ਅੱਜ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਦੀ ਮੋਦੀ ਸਰਕਾਰ ਔਰ NDA ਸਰਕਾਰ ਦੇ ਖਿਲਾਫ, ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਲਗਭਗ 25 ਲੱਖ ਵਿਦਿਆਰਥੀਆਂ ਨੇ ਜਿਹੜਾ ਨੀਟ ਦਾ ਪੇਪਰ, ਜਿਹੜਾ ਐਗਜ਼ਾਮ ਜਿਹੜਾ ਉਹ ਆਪਣਾ ਜਿਹੜਾ ਦਿੱਤਾ ਸੀਗਾ, ਜਿਹਦੇ ਵਿੱਚ ਇੱਕ ਬਹੁਤ ਵੱਡੀ ਧਾਂਦਲੀ ਜਿਹੜੀ ਦੇਸ਼ ਦੇ ਵਿੱਚ ਦੇਖਣ ਨੂੰ ਮਿਲੀ ਆ। ਔਰ ਇਹਦੇ ਵਿੱਚ ਧਾਂਦਲੀ ਤੋਂ ਬਾਅਦ ਜਿਹੜਾ ਬਹੁਤ ਸਾਰੇ ਜਿਹੜਾ ਨੌਜਵਾਨ ਸੀਗੇ, ਉਹਨਾਂ ਨੇ ਸੁਸਾਈਡ ਵੀ ਕੀਤੇ ਔਰ ਬੜੇ ਇਹਦੇ ਮਾੜੇ ਨਤੀਜੇ ਜਿਹੜੇ ਦੇਸ਼ ਦੇ ਵਿੱਚ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ। ਉਸ ਸੰਬੰਧ ਦੇ ਵਿੱਚ ਜਿਹੜਾ ਯੂਥ ਦੇ ਵਿੱਚ ਬੜਾ ਇੱਕ ਆਕਰੋਸ਼ ਸੀਗਾ ਤੇ ਉਸ ਆਕਰੋਸ਼ ਦੇ ਕਾਰਨ ਅਸੀਂ ਜਿਹੜਾ ਅੱਜ NDA ਸਰਕਾਰ ਦਾ ਜਿਹੜਾ ਪੁਤਲਾ ਉਹ ਅਸੀਂ ਇੱਥੇ ਕਪੂਰਥਲੇ ਵਿੱਚ ਜਿਹੜਾ ਫੂਕਿਆ ਹੈ।
ਕਿਸ ਤਰ੍ਹਾਂ ਦੇਖਦੇ ਹੋ, ਜਿੱਦਾਂ ਕਿ ਲੀਕ ਹੋਏ ਪੇਪਰ ਪਾਸ ਹੁੰਦੇ ਆ ਵਿਦਿਆਰਥੀ, ਤੇ ਆਉਣ ਵਾਲੇ ਸਮਾਜ ਨੂੰ ਕੀ ਸੰਦੇਸ਼ ਦੇਣਗੇ?
ਦੇਖੋ ਜੀ, ਇਹਦੇ ਵਿੱਚ ਸਟੂਡੈਂਟਾਂ ਦੀ ਮੈਂ ਸਮਝਦਾ ਘੱਟ ਗਲਤੀ ਹੈ, ਸਾਰਾ ਸਿਸਟਮ ਜਿਹੜਾ ਬਣਿਆ ਹੋਇਆ ਉਹਦੀ ਜ਼ਿਆਦਾ ਇਹਦੇ ਵਿੱਚ ਗਲਤੀ ਆ ਤੇ ਕੁਝ ਸਰਮਾਏਦਾਰ ਲੋਕਾਂ ਨੂੰ ਜਾਂ ਕੁਝ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦਾ ਕਰਕੇ ਜਿਹੜਾ ਗਰੀਬ ਤੇ ਜਿਹੜੇ ਮਾੜੇ ਤਬਕੇ ਦੇ ਬੱਚੇ ਹੁੰਦੇ ਆ, ਉਹਨਾਂ ਦਾ ਭਵਿੱਖ ਜਿਹੜਾ ਉਹ ਦਾਅ ਤੇ ਲਾ ਦਿੰਦੇ ਆ ਜੀ। ਕੁਝ ਭ੍ਰਸ਼ਟ ਅਫਸਰ ਤੇ ਕੁਝ ਭ੍ਰਸ਼ਟ ਮੰਤਰੀ, ਕੁਝ ਜਿਹੜਾ ਅਫਸਰਸ਼ਾਹੀ ਤੰਤਰ ਜਿਹੜਾ ਰਲ ਕੇ ਉਹ ਉਹਨਾਂ ਦੀ ਬਲੀ ਜਿਹੜਾ ਬੱਚਿਆਂ ਦੀ ਬਲੀ ਜਿਹੜਾ ਉਹ ਦੇ ਦਿੰਦੇ ਆ ਜੀ।
ਮੋਮੀ ਸਾਹਿਬ, ਦਿੱਲੀ ਵਿੱਚ ਸ਼ਰਾਬ ਘੁਟਾਲੇ ਵਿੱਚ ਕੇਜਰੀਵਾਲ ਸਾਹਿਬ ਜੇਲ੍ਹ ਵਿੱਚ ਨੇ, ਜਿਹੜੇ ਅਜੇ ਤੱਕ ਬਾਹਰ ਨਹੀਂ ਆ ਰਹੇ। NDA ਦਾ ਵੱਡਾ ਘੁਟਾਲਾ ਵਾ, ਕੀ ਤੁਹਾਡਾ ਦੇਸ਼ ਪੱਧਰ ਤੇ ਵਿਦਰੋਹ ਹੋਏਗਾ?
ਕਿਸ ਸੰਬੰਧ ਦੇ ਵਿੱਚ ਜੀ?
ਜਿਹੜਾ ਨੀਟ ਦਾ ਘੁਟਾਲਾ ਆ।
ਨੀਟ ਦੇ ਘੁਟਾਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ ਜੀ, ਪਿਛਲੇ ਦਿਨੀਂ ਵੀ ਔਰ ਦਿੱਲੀ ਦੇ ਵਿੱਚ ਵੀ ਕੀਤਾ ਹੈ ਜੀ।
ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਐਡਾ ਵੱਡਾ ਜਿਹੜਾ ਗੋਲਮਾਲ ਹੋਇਆ ਵਾ ਦੇਸ਼ ਅੰਦਰ, ਜਿਹੜੇ ਹੁਣ ਸਾਡੇ ਭਵਿੱਖ 'ਚ ਬੱਚੇ ਆ, ਉਹ ਕਿਸ ਤਰ੍ਹਾਂ ਦੇਖਣਗੇ ਆਪਣੀ ਪੜ੍ਹਾਈ ਨੂੰ?
ਦੇਖੋ ਜੀ, ਇਹ ਬੜਾ ਇੱਕ ਮੰਦ, ਮੈਂ ਸਮਝਦਾ ਵੀ ਇੱਕ ਬੜੀ ਸਾਡੀ ਨਾ, ਕਹਿ ਸਕਦੇ ਆ ਵੀ ਬੜੀ ਸਾਡੀ ਇੱਕ ਦੇਸ਼ ਦੀ ਜਿਹੜੀ ਆ ਇਹ ਸਿਸਟਮ ਇਦਾਂ ਦਾ ਬਣ ਚੁੱਕਾ ਆ ਵੀ ਹਜੇ ਤੱਕ ਵੀ ਦੇਖੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਹਜੇ ਤੱਕ ਵੀ ਨਾ ਤਾਂ ਜਿਹੜਾ ਸਿੱਖਿਆ ਮੰਤਰੀ ਆ ਧਰਮਿੰਦਰ ਪ੍ਰਧਾਨ, ਉਹਨੂੰ ਉਹਦੇ ਅਹੁਦੇ ਤੋਂ ਬਰਖਾਸਤ ਕੀਤਾ ਗਿਆ ਆ, ਨਾ ਉਹਦੇ ਉੱਤੇ ਕੋਈ ਐਕਸ਼ਨ ਲਿੱਤਾ ਗਿਆ ਔਰ ਨਾ ਹੀ ਜਿਹੜੇ ਕੋਈ ਇਹਦੇ ਵਿੱਚ ਜਿਹੜੇ ਅਫਸਰ ਜਾਂ ਕੋਈ ਆਪਾਂ ਕਹਿ ਦਈਏ ਵੀ ਟੀਚਰ ਜਿਹੜੇ ਇਨਵੋਲਵ ਆ, ਯੂਨੀਵਰਸਿਟੀਆਂ ਇਨਵੋਲਵ ਆ, ਉਹਨਾਂ ਤੋਂ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਔਰ ਇਹ ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਆ।